ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਮੈਂ ਬਿਲਕੁਲ ਹੈਲਦੀ ਸੀ ਮੇਰੇ ਕੈਂਸਰ ਹੋਣ ਤੋਂ ਪਹਿਲਾਂ। ਕੋਈ ਵੀ ਇਹ ਨਹੀਂ ਕਹਿ ਸਕਦਾ ਸੀ ਕਿ ਮੈਨੂੰ ਕਦੀ ਕੋਈ ਪ੍ਰੋਬਲਮ ਵੀ ਹੋਈ ਹੈ, ਨਾ ਮੈਨੂੰ ਕਦੀ ਕੋਈ ਫੀਵਰ ਹੋਇਆ ਸੀ, ਈਵਨ ਸਿਰ ਦਰਦ ਤੱਕ ਨਹੀਂ ਹੋਈ ਸੀ। 1993 ਦਸੰਬਰ ਔਨਵਰਡਸ ਮੈਨੂੰ ਥੋੜਾ ਹਲਕਾ ਫੀਵਰ ਰਹਿਣ ਲੱਗ ਗਿਆ ਸੀ ਤੇ ਮੈਂ I took it very lightly ਕਿ ਕੋਈ ਗੱਲ ਨਹੀਂ, ਡਿਊਟੀ ਕਰਦੇ ਆ ਥੱਕ ਜਾਂਦੇ ਆ, ਘਰ ਦਾ ਕੰਮ ਕਰਨੇ ਆ ਥੱਕ ਜਾਂਦੇ ਆ। ਇਸ ਕਰਕੇ ਮੈਂ ਆਪਣੇ ਆਪ ਨੂੰ ਨਿਗਲੈਕਟ ਕਰਦੀ ਗਈ ਤੇ ਮੈਂ ਕਈ ਵਾਰੀ ਜਦੋਂ ਜ਼ਿਆਦਾ ਪ੍ਰੋਬਲਮ ਹੁੰਦੀ ਸੀ, ਇੱਕ ਪੈਰਾਸੀਟਾਮੋਲ ਖਾ ਲੈਂਦੀ ਸੀ, ਡਿਊਟੀ ਚਲੀ ਜਾਂਦੀ ਸੀ। ਡਿਊਟੀ ਖਤਮ ਕਰਕੇ ਆ ਕੇ ਜੇ ਸ਼ਾਮ ਨੂੰ ਫਿਰ ਪ੍ਰੋਬਲਮ ਹੁੰਦੀ ਸੀ, ਫਿਰ ਇੱਕ ਪੈਰਾਸੀਟਾਮੋਲ ਖਾ ਲੈਂਦੀ ਸੀ। ਪਰ ਫਿਰ ਵੀ ਮੈਂ ਕਿਸੇ ਤਰ੍ਹਾਂ ਮੈਨੂੰ ਲੱਗਿਆ ਕਿ ਮੈਂ ਬਿਲਕੁਲ ਠੀਕ ਨਹੀਂ ਆ ਤੇ ਮੈਂ ਡਾਕਟਰਸ ਨੂੰ ਅਪਰੋਚ ਕੀਤਾ ਤੇ ਡਾਕਟਰਸ ਨੇ ਜਦੋਂ ਦੇਖਿਆ ਮੇਰੀ ਗਰਦਨ ਤੇ ਕੁਝ ਲਿੰਫ ਨੋਡ, ਜਿਨ੍ਹਾਂ ਨੂੰ ਅਸੀਂ ਬਾਡੀ ਫਿਲਟਰ ਕਹਿੰਦੇ ਆ, ਲਿੰਫ ਨੋਡ ਵਧੀਆਂ ਹੋਈਆਂ ਸੀ ਮੇਰੀਆਂ। ਉਹ ਲਿੰਫ ਨੋਡ ਤੋਂ ਬਾਅਦ ਮੈਂ ਥੋੜਾ ਆਪਣੇ ਆਪ ਨੂੰ ਅਲਰਟ ਕੀਤਾ ਤੇ ਡਾਕਟਰਸ ਨੂੰ ਵਿਜ਼ਿਟ ਕਰਨਾ ਸ਼ੁਰੂ ਕੀਤਾ, ਜਿਹੜਾ ਅਲਟੀਮੇਟਲੀ ਜਦੋਂ ਡਾਇਗਨੋਸ ਹੋਇਆ ਤੇ ਉਹ ਕੈਂਸਰ ਸੀ ਲਿੰਫ ਨੋਡਸ ਦਾ। ਮੇਰੇ ਹਸਬੰਡ ਨੇ ਬਹੁਤ ਸਪੋਰਟ ਕੀਤਾ, ਅਸੀਂ ਇੱਧਰ ਉੱਧਰ ਹੱਥ ਪੈਰ ਮਾਰੇ ਤੇ ਮੈਂ ਅਲਟੀਮੇਟਲੀ ਟਾਟਾ ਮੈਮੋਰੀਅਲ ਬੰਬੇ ਵਿੱਚ ਪਹੁੰਚ ਗਈ, ਜਿੱਥੇ ਕਿ ਮੇਰਾ ਕਾਫੀ ਅਗਰੈਸਿਵ ਟ੍ਰੀਟਮੈਂਟ ਹੋਇਆ, ਜਦ ਕਿ ਪੀਜੀਆਈ ਵੀ ਹੋ ਰਿਹਾ ਸੀ, ਪਰ ਉੱਥੇ ਜਾ ਕੇ ਕਾਫੀ ਅਗਰੈਸਿਵ ਟ੍ਰੀਟਮੈਂਟ ਹੋਇਆ। ਤੇ ਅੱਜ ਜਿਹਨੂੰ ਕਿ 6 ਮਹੀਨੇ ਕਿਹਾ ਗਿਆ ਸੀ ਇੱਕ ਲਾਈਫ, ਉਹ ਅੱਜ ਤੁਹਾਡੇ ਸਾਹਮਣੇ 30 ਸਾਲ ਹੋ ਗਏ ਨੇ ਮੈਂ ਬੈਠੀ ਹਾਂ ਤੁਹਾਡੇ ਸਾਹਮਣੇ। ਬਾਕੀ ਦੇਖੋ, ਘਬਰਾਉਣ ਦੀ ਲੋੜ ਨਹੀਂ ਹੁੰਦੀ ਹੈ, ਪੈਨਿਕ ਕਰਨ ਦੀ ਲੋੜ ਨਹੀਂ ਹੁੰਦੀ ਹੈ। Will power, I have come through every problem just with the will power. ਇਸੇ ਲਈ ਇਹ ਤੁਸੀਂ ਕਹਿ ਸਕਦੇ ਹੋ ਕਿ ਇਹ ਵੂਮਨ ਸ਼ਕਤੀ ਹੈ ਜਿਹੜੀ ਕਿ ਮੈਨੂੰ ਅੱਜ ਤੱਕ ਇਸ ਸਫ਼ਰ ਚੋਂ ਨਿਕਾਲ ਸਕੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜੈਸਿਮਾ ਸਿੰਘ Rozana Spokesman ਤੋਂ ਤੇ ਅੱਜ SheNShakti programme ਦੇ ਵਿੱਚ ਮੇਰੇ ਨਾਲ ਨੇ ਕੈਪਟਨ ਸੁਰਜੀਤ ਗੁਲਾਟੀ, ਜੋ ਨੇ ਐਕਸ ਆਰਮੀ ਨਰਸਿੰਗ ਆਫੀਸਰ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਜੁਆਇਨ ਕੀਤਾ ਹੈ ਪੀਜੀਆਈ ਤੇ ਉੱਥੋਂ ਇਹ ਰਿਟਾਇਰ ਹੋਏ ਨੇ ਏਐਨਐਸ। ਮੈਮ, ਤੁਹਾਡਾ Rozana Spokesman ਦੇ ਵਿੱਚ ਸਵਾਗਤ ਹੈ। Thank you. ਤੇ ਮੈਮ, ਤੁਸੀਂ ਆਪਣੇ ਬਾਰੇ ਸਾਨੂੰ ਕੁਝ ਦੱਸੋ ਐਂਡ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਇਹ ਮੈਮ ਕੈਂਸਰ ਸਰਵਾਈਵਰ ਨੇ ਤੇ SheNShakti programme ਜਿਹੜਾ ਅਸੀਂ ਕੀਤਾ ਹੈ, ਉਹਦੇ ਵਿੱਚ ਮੈਮ ਨੇ ਆਪਣੇ ਇੰਨਾ ਵਧੀਆ ਆਪਣੀ ਸਾਰੀ ਜਰਨੀ ਸਾਡੇ ਸਾਰੇ ਆਡੀਅੰਸ ਦੇ ਨਾਲ ਸ਼ੇਅਰ ਕੀਤੀ। ਤੇ ਅੱਜ ਮੈਂ ਮੈਮ ਨੂੰ ਇੱਥੇ ਇਸੇ ਲਈ ਲੈ ਕੇ ਆਈ ਹਾਂ ਕਿ ਜਿਹੜੇ ਦਰਸ਼ਕਾਂ ਨੇ ਮੈਮ ਨੂੰ ਉੱਥੇ ਨਹੀਂ ਸੁਣਿਆ ਹੈ, ਉਹ ਅੱਜ ਇੱਥੇ ਸਟੂਡੀਓ, ਰੋਜ਼ਾਨਾ ਦੇ ਸਟੂਡੀਓ ਦੇ ਵਿੱਚ ਮੈਮ ਦੇ ਨਾਲ ਆਪਣੀ ਸਾਰੀ ਜਰਨੀ ਸੁਣਨਗੇ। ਤੇ ਮੈਮ, ਤੁਸੀਂ ਅੱਜ ਆਪਣੀ ਸਾਰੀ ਜਰਨੀ ਸਾਡੇ ਨਾਲ ਸ਼ੇਅਰ ਕਰੋ।
ਕਿ ਤੁਸੀਂ ਕੈਂਸਰ ਨੂੰ ਕਿਵੇਂ ਫਾਈਟ ਕੀਤਾ।
ਹਾਂਜੀ।
ਮੈਨੂੰ ਲੱਗਦਾ ਤੁਹਾਨੂੰ ਬਲੱਡ ਕੈਂਸਰ ਸੀਗਾ।
ਨਹੀਂ, ਮੈਨੂੰ lymphoma C. It is similar to blood cancer, but it is different.
Lymphoma. It is similar to blood cancer, okay.
Yes.
ਤੇ ਮੈਮ, ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣੀ ਸਾਰੀ ਜਰਨੀ, ਜਦੋਂ ਤੱਕ ਤੁਸੀਂ ਕਿਵੇਂ ਇਹਨੂੰ ਫਾਈਟ ਕੀਤਾ, ਕਿਵੇਂ ਆਪਾਂ ਛੋਟੀ ਤੋਂ ਲੈ ਕੇ ਵੱਡੀ ਪ੍ਰੋਬਲਮ, ਜਿੰਨੀਆਂ ਵੀ ਪ੍ਰੋਬਲਮਸ ਤੁਹਾਡੀ ਲਾਈਫ ਦੇ ਵਿੱਚ ਆਈਆਂ, ਅੱਜ ਤੁਸੀਂ ਸਾਰੇ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰੋ ਤੇ ਸਾਨੂੰ ਤੇ ਦਰਸ਼ਕਾਂ ਨੂੰ ਇੱਕ ਮੈਸੇਜ ਦਿਓ ਕਿ ਆਪਾਂ ਕਿਵੇਂ ਫਾਈਟ ਕਰੀਏ, ਵੱਡੀ ਤੋਂ ਵੱਡੀ ਪ੍ਰੋਬਲਮ ਜਿਹੜੀ ਸਾਡੀ ਲਾਈਫ 'ਚ ਆਉਂਦੀ ਹੈ, ਆਪਾਂ ਕਿਵੇਂ ਉਹਨੂੰ ਫਾਈਟ ਕਰਨਾ ਹੈ।
ਜ਼ਰੂਰ। ਜ਼ਰੂਰ। ਜ਼ਰੂਰ।
Over to you, ma'am.
ਜ਼ਰੂਰ, thank you.
Yes.
ਮੈਂ ਕੈਪਟਨ ਸੁਰਜੀਤ ਗੁਲਾਟੀ ਹਾਂ। ਮੈਂ ਜੀ ਕੈਂਸਰ ਸਰਵਾਈਵਰ ਹਾਂ। ਮੈਡਮ ਨੇ ਇੰਟਰੋਡਕਸ਼ਨ ਦੇ ਹੀ ਦਿੱਤੀ ਹੈ ਮੇਰੀ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਮੈਂ ਬਿਲਕੁਲ ਹੈਲਦੀ ਸੀ ਮੇਰੇ ਕੈਂਸਰ ਹੋਣ ਤੋਂ ਪਹਿਲਾਂ। ਕੋਈ ਵੀ ਇਹ ਨਹੀਂ ਕਹਿ ਸਕਦਾ ਸੀ ਕਿ ਮੈਨੂੰ ਕਦੀ ਕੋਈ ਪ੍ਰੋਬਲਮ ਵੀ ਹੋਈ ਹੈ, ਨਾ ਮੈਨੂੰ ਕਦੀ ਕੋਈ ਫੀਵਰ ਹੋਇਆ ਸੀ, ਈਵਨ ਸਿਰ ਦਰਦ ਤੱਕ ਨਹੀਂ ਹੋਈ ਸੀ। But in 1994, 1993 December onwards ਮੈਨੂੰ ਥੋੜਾ ਹਲਕਾ ਫੀਵਰ ਰਹਿਣ ਲੱਗ ਗਿਆ ਸੀ ਤੇ ਮੈਂ I took it very lightly ਕਿ ਕੋਈ ਗੱਲ ਨਹੀਂ, ਡਿਊਟੀ ਕਰਦੇ ਆ, ਥੱਕ ਜਾਂਦੇ ਆ, ਘਰ ਦਾ ਕੰਮ ਕਰਨੇ ਆ, ਥੱਕ ਜਾਂਦੇ ਆ। ਇਸ ਕਰਕੇ ਮੈਂ ਆਪਣੇ ਆਪ ਨੂੰ ਨਿਗਲੈਕਟ ਕਰਦੀ ਗਈ ਤੇ ਮੈਂ ਕਈ ਵਾਰੀ ਜਦੋਂ ਜ਼ਿਆਦਾ ਪ੍ਰੋਬਲਮ ਹੁੰਦੀ ਸੀ, ਇੱਕ ਪੈਰਾਸੀਟਾਮੋਲ ਖਾ ਲੈਂਦੀ ਸੀ, ਡਿਊਟੀ ਚਲੀ ਜਾਂਦੀ ਸੀ। ਡਿਊਟੀ ਖਤਮ ਕਰਕੇ ਆ ਕੇ ਜੇ ਸ਼ਾਮ ਨੂੰ ਫਿਰ ਪ੍ਰੋਬਲਮ ਹੁੰਦੀ ਸੀ, ਫਿਰ ਇੱਕ ਪੈਰਾਸੀਟਾਮੋਲ ਖਾ ਲੈਂਦੀ ਸੀ। You can say ਕਿ ਮੈਂ ਸੈਲਫ ਮੈਡੀਕੇਸ਼ਨ ਕਰ ਰਹੀ ਸੀ, ਚਾਹੇ ਮੈਂ ਮੈਡੀਕਲ ਪ੍ਰੋਫੈਸ਼ਨ ਸੀ, ਜੋ ਕਿ ਗਲਤ ਹੈ। ਪਰ ਫਿਰ ਵੀ ਮੈਂ ਕਿਸੇ ਤਰ੍ਹਾਂ ਮੈਨੂੰ ਲੱਗਿਆ ਕਿ ਮੈਂ ਬਿਲਕੁਲ ਠੀਕ ਨਹੀਂ ਆ ਤੇ ਮੈਂ ਡਾਕਟਰਸ ਨੂੰ ਅਪਰੋਚ ਕੀਤਾ ਤੇ ਡਾਕਟਰਸ ਨੇ ਜਦੋਂ ਦੇਖਿਆ ਮੇਰੀ ਗਰਦਨ ਤੇ ਕੁਝ ਲਿੰਫ ਨੋਡ, ਜਿਨ੍ਹਾਂ ਨੂੰ ਅਸੀਂ ਬਾਡੀ ਫਿਲਟਰ ਕਹਿੰਦੇ ਆ, ਲਿੰਫ ਨੋਡ ਵਧੀਆਂ ਹੋਈਆਂ ਸੀ। ਉਹ ਸਾਰਿਆਂ ਦੀ ਬਾਡੀ ਵਿੱਚ ਹੁੰਦੀਆਂ ਨੇ, ਪਰ ਜਦੋਂ ਉਹ ਵੱਧ ਜਾਂਦੀਆਂ, ਉਹਦਾ ਕੋਈ ਕਾਰਨ ਹੁੰਦਾ ਹੈ। ਤੇ ਇਸ ਕਰਕੇ ਮੇਰੀਆਂ ਉਹ ਲਿੰਫ ਨੋਡ ਤੋਂ ਬਾਅਦ ਮੈਂ ਥੋੜਾ ਆਪਣੇ ਆਪ ਨੂੰ ਅਲਰਟ ਕੀਤਾ ਤੇ ਡਾਕਟਰਸ ਨੂੰ ਵਿਜ਼ਿਟ ਕਰਨਾ ਸ਼ੁਰੂ ਕੀਤਾ, ਜਿਹੜਾ ਅਲਟੀਮੇਟਲੀ ਜਦੋਂ ਡਾਇਗਨੋਸ ਹੋਇਆ ਤੇ ਉਹ ਕੈਂਸਰ ਸੀ ਲਿੰਫ ਨੋਡਸ ਦਾ। ਇਹਨੂੰ ਆਪਾਂ ਨਾਰਮਲ ਮੈਡੀਕਲ ਲੈਂਗੁਏਜ ਵਿੱਚ ਨਾਨ ਹੌਜਕਿਨ ਲਿੰਫੋਮਾ ਕਹਿੰਦੇ ਆ। ਤੇ ਮੇਰੀ ਜਰਨੀ ਉੱਥੋਂ ਸਟਾਰਟ ਹੋਈ ਟ੍ਰੀਟਮੈਂਟ ਲਈ। ਪੀਜੀਆਈ ਵਿੱਚ ਮੇਰੇ ਸਾਰੇ ਟੈਸਟ ਹੋਏ, ਮੈਨੂੰ ਕੀਮੋਥੈਰੇਪੀ ਵੀ ਸ਼ੁਰੂ ਕਰ ਦਿੱਤੀ ਗਈ। ਮੇਰੇ ਹਸਬੈਂਡ, ਜਿਹੜੇ ਕਿ ਮੈਡੀਕਲ ਲਾਈਨ 'ਚ ਨਹੀਂ ਹੈ, ਇੱਕ ਲੇਮੈਨ ਤੁਸੀਂ ਕਹਿ ਸਕਦੇ ਹੋ, ਉਹਨਾਂ ਨੂੰ ਪਹਿਲੇ ਦਿਨ ਮੈਲੀਗਨੈਂਟ ਦਾ ਮਤਲਬ ਵੀ ਪਤਾ ਨਹੀਂ ਸੀ। ਲੇਕਿਨ ਫਿਰ ਹੌਲੀ ਹੌਲੀ ਜਦੋਂ ਉਹਨਾਂ ਨੂੰ ਪਤਾ ਚੱਲਿਆ, ਉਹਨਾਂ ਨੇ ਕਾਫੀ ਕਿਤਾਬਾਂ ਪੜ੍ਹੀਆਂ ਤੇ ਡਾਕਟਰਸ ਨਾਲ ਡਿਸਕਸ ਕੀਤਾ ਤੇ ਰਿਜ਼ਲਟ ਇਹ ਹੋਇਆ ਕਿ ਡਾਕਟਰਸ ਨੇ ਕਿਹਾ ਕਿ ਲਾਈਫ ਐਕਸਪੈਕਟੈਂਸੀ ਬਹੁਤ ਜ਼ਿਆਦਾ ਨਹੀਂ ਹੈ। ਤੇ ਅਸੀਂ ਫਿਰ ਜੇ ਨਾਰਮਲੀ ਤੁਸੀਂ ਲੇਮੈਨ ਦੇਖਦੇ ਹੋ ਕਿ ਅਗਰ ਘਰ 'ਚ ਕਿਸੇ ਨੂੰ ਕੋਈ ਜਵਾਬ ਮਿਲ ਜਾਂਦਾ ਹੈ ਤੇ ਉਹ ਚੁੱਪ ਕਰਕੇ ਬੈਠ ਜਾਂਦੇ ਆ ਤੇ ਇੰਤਜ਼ਾਰ ਕਰਦੇ ਆ, ਪਰ ਮੇਰੀ ਫੈਮਿਲੀ ਨੇ ਇਹ ਨਹੀਂ ਕੀਤਾ। ਮੇਰੇ ਹਸਬੰਡ ਨੇ ਬਹੁਤ ਸਪੋਰਟ ਕੀਤਾ। ਅਸੀਂ ਇੱਧਰ ਉੱਧਰ ਹੱਥ ਪੈਰ ਮਾਰੇ ਤੇ ਮੈਂ ਅਲਟੀਮੇਟਲੀ ਟਾਟਾ ਮੈਮੋਰੀਅਲ ਬੰਬੇ ਵਿੱਚ ਪਹੁੰਚ ਗਈ, ਜਿੱਥੇ ਕਿ ਮੇਰਾ ਕਾਫੀ ਅਗਰੈਸਿਵ ਟਰੀਟਮੈਂਟ ਹੋਇਆ, ਜਦ ਕਿ ਪੀਜੀਆਈ ਵੀ ਹੋ ਰਿਹਾ ਸੀ, ਪਰ ਉੱਥੇ ਜਾ ਕੇ ਕਾਫੀ ਅਗਰੈਸਿਵ ਟਰੀਟਮੈਂਟ ਹੋਇਆ। ਤੇ ਅੱਜ ਜਿਹਨੂੰ ਕਿ 6 ਮਹੀਨੇ ਕਿਹਾ ਗਿਆ ਸੀ ਇੱਕ ਲਾਈਫ, ਉਹ ਅੱਜ ਤੁਹਾਡੇ ਸਾਹਮਣੇ 30 ਸਾਲ ਹੋ ਗਏ ਨੇ, ਮੈਂ ਬੈਠੀ ਹਾਂ ਤੁਹਾਡੇ ਸਾਹਮਣੇ।
ਤੇ ਮੈਂ ਕੀ ਇਹੀ ਕਹੂੰਗੀ ਮੈਮ ਕਿ ਇਹ ਤੁਹਾਡੀ will power ਸੀ ਤੇ ਤੁਹਾਡਾ ਡਿਟਰਮੀਨੇਸ਼ਨ ਸੀ ਕਿ ਮੈਂ ਠੀਕ ਹੋਣਾ ਹੈ।
ਡੈਫੀਨੇਟਲੀ ਜੀ, will power ਇੱਥੇ ਹੀ ਖਤਮ ਨਹੀਂ ਹੈ। ਇਸ ਤੋਂ ਬਾਅਦ ਮੈਨੂੰ ਸੀਰੀਜ਼ ਆਫ ਪ੍ਰੋਬਲਮ ਹੈ, ਹੈਲਥ ਪ੍ਰੋਬਲਮਸ ਨੇ ਮੈਨੂੰ। ਉਸ ਤੋਂ ਬਾਅਦ ਵਿੱਚੋਂ ਥੋੜੀ ਦੇਰ ਬਾਅਦ 94 ਚ ਹੋਇਆ ਸੀ, 98 ਚ ਇੱਕ ਵਾਰੀ ਟਿਊਬਰਕਲੋਸਿਸ ਵੀ ਹੋ ਗਿਆ। ਫਿਰ ਮੈਂ ਟਿਊਬਰਕਲੋਸਿਸ ਦੀ ਟ੍ਰੀਟਮੈਂਟ ਲਈ, 6 ਮੰਥ ਲਈ ਉਹ ਲਈ। ਮੈਨੂੰ ਹਾਈਪੋਥਾਇਰਡਿਜ਼ਮ ਹੈ, ਮੈਂ ਡਾਇਬਟਿਕ ਹਾਂ, ਮੈਨੂੰ ਸ਼ੂਗਰ ਹੈ, ਮੈਨੂੰ ਬਲੱਡ ਪ੍ਰੈਸ਼ਰ ਹੈ। ਫਿਰ ਇੱਥੇ ਹੀ ਖਤਮ ਨਹੀਂ, ਫਿਰ 2017 ਵਿੱਚ ਮੈਨੂੰ ਸਿੰਕੋਪ ਹੋਏ, ਮੇਰੀ ਹਾਰਟ ਰੇਟ ਬਹੁਤ ਡ੍ਰੌਪ ਹੋ ਗਈ ਤੇ ਵਾਹਿਗੁਰੂ ਦੀ ਮਿਹਰ ਨਾਲ, ਉੱਪਰ ਵਾਲੇ ਦੀ ਮਿਹਰ ਨਾਲ ਮੈਂ Max hospital and Fortis hospital ਵਾਲਿਆਂ ਨੂੰ ਡਿਸਕਸ ਕੀਤਾ ਤੇ ਉਹਨਾਂ ਨੇ ਮੈਨੂੰ ਡਾਇਗਨੋਸ ਕਰਕੇ ਤੇ ਮੈਨੂੰ ਪੇਸਮੇਕਰ ਲਈ ਰਿਕਮੈਂਡ ਕੀਤਾ। ਤੇ ਅਲਟੀਮੇਟਲੀ ਕਿਉਂਕਿ ਮੈਂ ਪੀਜੀਆਈ ਦੀ EMPLOYEE ਸੀ ਤੇ ਮੈਨੂੰ ਪੀਜੀਆਈ ਪੇਸਮੇਕਰ ਪਾਇਆ ਗਿਆ। ਪਰ ਮੈਂ ਆਪਣੀ ਪੇਸਮੇਕਰ ਦੀ ਛੋਟੀ ਜਿਹੀ ਜਰਨੀ ਥੋੜੀ ਐਲੈਬੋਰੇਟ ਕਰਾਂਗੀ।
श्योर मैम, प्लीज बताइए।
ਮੈਂ ਜਿਸ ਦਿਨ ਮੇਰਾ 10 ਜਨਵਰੀ 2017 ਵਿੱਚ ਮੈਨੂੰ ਪੇਸਮੇਕਰ ਪਿਆ ਹੈ, ਈਵਨਿੰਗ ਨੂੰ ਮੈਂ ਬਿਲਕੁਲ ਠੀਕ ਡਿਊਟੀ ਕਰਕੇ ਆਈ ਹਾਂ ਘਰ। ਮੇਰੇ ਹਸਬੈਂਡ, ਮੇਰਾ ਬੇਟਾ, ਅਸੀਂ ਤਿੰਨਾਂ ਨੇ ਡਿਨਰ ਠੀਕ ਕੀਤਾ ਹੈ। ਮੈਂ ਸੋ ਗਈ ਹਾਂ। ਸਵੇਰੇ 6:30 ਵਜੇ ਬਿਲਕੁਲ ਕਾਫੀ ਜਿੱਦਾਂ ਔਖੇ ਸਾਹ ਸੀ, ਨਾਰਮਲ ਲੈਂਗੁਏਜ ਵਿੱਚ ਔਖੇ ਸਾਹ ਕਵਾਂਗੇ, ਵੈਸੇ ਇਹਨੂੰ ਗੈਸਪਿੰਗ ਟਾਈਪ ਹੋ ਰਿਹਾ ਸੀ। ਮੈਂ ਉੱਠ ਕੇ ਬੈਠੀ, ਹਸਬੈਂਡ ਆਏ, ਉਹਨਾਂ ਕਿਹਾ, "ਕੀ ਹੋਇਆ?" ਮੈਂ ਕਿਹਾ, ਸ਼ਾਇਦ ਮੇਰੀ ਸ਼ੂਗਰ ਡਾਊਨ ਹੋ ਗਈ ਹੈ। ਲੇਕਿਨ ਅਲਟੀਮੇਟਲੀ ਮੈਂ ਸ਼ੂਗਰ ਕਾਫੀ ਜੂਸ ਪੀਤਾ, sugar was okay. Digital BP apparatus ਨਾਲ ਜਦੋਂ ਮੈਂ ਦੇਖਿਆ ਕਿ ਵੀ ਮੇਰਾ ਬੀਪੀ 100/40 ਸੀ ਤੇ ਹਾਰਟ ਰੇਟ 33 ਸੀ। ਇੱਥੇ ਮੈਂ ਸਿਰਫ ਇਹ ਦੱਸਣਾ ਚਾਹਾਂਗੀ ਕਿ ਕਈ ਵਾਰੀ ਮੈਂਟਲ ਅਵੇਅਰਨੈਸ ਤੁਹਾਡੇ ਬਹੁਤ ਕੰਮ ਆ ਜਾਂਦੀ ਹੈ। ਮੈਂ ਸੋਚਿਆ ਕਿ ਮੈਂ ਪਹਿਲੇ ਇਲੈਕਟ੍ਰੋਲਾਈਟ ਬੈਲੈਂਸ ਕਰ ਲੈਣੀ ਆ। ਮੈਂ ਬੇਟੇ ਨੂੰ ਕਿਹਾ ਕਿ ਮੈਨੂੰ ਇੱਕ ਗਲਾਸ ਪਾਣੀ ਵਿੱਚ ਇੱਕ ਨਿੰਬੂ ਔਰ ਕਾਫੀ ਨਮਕ ਪਾ ਕੇ ਮੈਨੂੰ ਦੇ ਦਿਓ। ਮੈਂ ਉਹ ਪੀਤਾ, ਮੈਂ ਕਾਫੀ ਠੀਕ ਹੋਇਆ, ਮੇਰੇ ਬੈਟਰ ਫੀਲ ਕੀਤਾ, ਪਰ ਫਿਰ ਵੀ ਆਈ ਵਾਸ ਨਾਟ ਕੰਫਰਟੇਬਲ। ਫਿਰ ਮੈਂ ਦੁਬਾਰਾ ਫਿਰ ਮੈਂ ਇਹਨਾਂ ਨੂੰ ਕਿਹਾ ਕਿ ਮੈਨੂੰ ਹਸਪੀਟਲ ਲੈ ਜਾਓ। ਮੈਨੂੰ ਹਸਪੀਟਲ ਲੈ ਗਏ, ਫੋਰਟਿਸ ਵਿੱਚ ਲੈ ਗਏ। ਉੱਥੇ ਜਾ ਕੇ ਜਦੋਂ ਮੇਰੇ ਟੈਸਟ ਕੀਤੇ ਗਏ, ਹਾਰਟ ਰੇਟ 29 ਆਈ, ਫਿਰ 20 ਆਈ ਤੇ ਫਿਰ I was like no more.
And then they resuscitated me and I came back.
Oh.
ਤੇ ਕਈ ਵਾਰੀ ਘਰ ਵਿੱਚ ਐਦਾਂ ਜੇ ਤੁਹਾਨੂੰ ਅਵੇਅਰਨੈਸ ਹੈ ਤਾਂ ਤੁਸੀਂ ਆਪਣੀ ਜਾਨ ਬਚਾ ਸਕਦੇ ਹੋ।
Yeah, that's right, ma'am. ਤੇ ਮੈਮ, ਇੱਥੇ ਮੈਂ ਇਹ ਵੀ ਜਾਣਨਾ ਚਾਹੁੰਦੀ ਹਾਂ ਕਿ ਫੋਰਟੀਜ਼ ਹਸਪੀਟਲ, ਜਿਵੇਂ ਤੁਸੀਂ ਕਿਹਾ ਤੁਸੀਂ ਗਏ, ਤੇ ਫੋਰਟੀਜ਼ ਹਸਪੀਟਲ ਸਾਡੇ SheNShakti ਦੇ ਵਿੱਚ ਵੀ ਪਾਰਟਨਰ ਕਰ ਰਹੇ ਨੇ ਤੇ ਉਹਨਾਂ ਦਾ ਬਹੁਤ ਹੀ ਇੰਪੋਰਟੈਂਟ ਰੋਲ ਹੈਗਾ ਇਸ ਇਵੈਂਟ ਨੂੰ ਕਰਨ ਲਈ। ਤੇ ਮੈਂ ਤੁਹਾਨੂੰ ਇੱਕ ਪੁੱਛਣਾ ਚਾਹੁੰਦੀ ਹਾਂ ਵੀ ਫੋਰਟੀਜ਼ ਹਸਪੀਟਲ ਤੁਸੀਂ ਗਏ, ਤੁਸੀਂ ਉੱਥੇ ਸਾਰਾ ਆਪਣਾ ਟ੍ਰੀਟਮੈਂਟ ਕਰਾਇਆ ਤੇ ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਅੱਛਾ ਐਕਸਪੀਰੀਅੰਸ ਸੀ। ਉਹਨਾਂ ਨੇ ਬਹੁਤ ਜਲਦੀ ਅਟੈਂਡ ਕੀਤਾ Immediately ਮੈਨੂੰ।
Okay.
ਅੱਛਾ, ਮੈਂ ਇਸੇ ਲਈ 20 ਹਾਰਟ ਰੇਟ ਤੋਂ ਬਾਹਰ ਵਾਪਸ ਆਈ। ਫਿਰ ਉਹਨਾਂ ਨੇ ਮੈਨੂੰ, ਮਤਲਬ ਮੈਂ ਇਹ 7, 7:30 ਵਜੇ ਸਵੇਰ ਦਾ ਟਾਈਮ ਹੋਏਗਾ, 9 ਵਜੇ ਤੱਕ ਮੈਨੂੰ ਟੈਂਪਰੇਰੀ ਪੇਸਮੇਕਰ ਪੈ ਗਿਆ ਸੀ।
Wow, that's great, that's great.
ਹਾਂਜੀ।
ਤੇ ਮੈਮ, ਮੈਂ ਜਾਣਨਾ ਚਾਹੁੰਦੀ ਹਾਂ, ਜਿਵੇਂ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋਵੋਗੇ, ਨਿਊਜ਼ ਦੇ ਵਿੱਚ ਵੀ ਆਉਂਦਾ ਹੈ, ਹੁਣ Hina Khan is the latest wife. She's been through the cancer at a very young age and she has been diagnosed as stage 3 cancer. ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਮ, ਅੱਜ ਕੱਲ੍ਹ ਯੰਗ ਕੁੜੀਆਂ ਨੂੰ ਵੀ cancer, either breast cancer or cervical cancer ਦੀ ਬਹੁਤ ਹੀ ਨਿਊਜ਼ ਆ ਰਹੀ ਨੇ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਕਿਉਂ ਹੋ ਰਿਹਾ ਹੋਊਗਾ ਤੇ ਕਿਉਂ, ਮਤਲਬ ਇਹਦਾ what would be a message from your side for these people?
ਦੇਖੋ, ਅੱਜ ਕੱਲ ਹਰ Problem ਦਾ ਮੇਰੇ ਹਿਸਾਬ ਨਾਲ ਲਾਈਫ ਸਟਾਈਲ ਪ੍ਰੋਬਲਮ ਹੈ। ਤੇ ਸਭ ਤੋਂ ਪਹਿਲਾਂ ਤੇ ਸਾਨੂੰ ਆਪਣਾ ਲਾਈਫ ਸਟਾਈਲ ਮੋਡੀਫਾਈ ਕਰਨਾ ਚਾਹੀਦਾ ਹੈਗਾ।
Correct.
ਬਾਕੀ ਦੇਖੋ, ਘਬਰਾਉਣ ਦੀ ਲੋੜ ਨਹੀਂ ਹੁੰਦੀ ਹੈ, ਪੈਨਿਕ ਕਰਨ ਦੀ ਲੋੜ ਨਹੀਂ ਹੁੰਦੀ ਹੈ। Will power.
Right.
I have come through every problem just with the will power.
Willpower.
ਇਸੇ ਲਈ ਇਹ ਤੁਸੀਂ ਕਹਿ ਸਕਦੇ ਹੋ ਕਿ ਇਹ ਵੂਮਨ ਸ਼ਕਤੀ ਹੈ ਜਿਹੜੀ ਕਿ ਮੈਨੂੰ ਅੱਜ ਤੱਕ ਇਸ ਸਫ਼ਰ ਚੋਂ ਨਿਕਾਲ ਸਕੀ ਹੈ।
Correct. Correct.
ਤੇ ਮੈਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਆਪਣੇ ਆਪ ਨੂੰ ਅਲਰਟ ਰੱਖੋ। ਕੋਈ ਵੀ ਹੈਲਥ ਪ੍ਰੋਬਲਮ ਹੁੰਦੀ ਹੈ, ਕੋਈ ਗਾਇਨੀ ਪ੍ਰੋਬਲਮ ਹੈ, ਕੁਝ ਵੀ ਹੈ, ਇਮੀਡੀਏਟਲੀ ਤੁਸੀਂ ਰਿਪੋਰਟ ਕਰੋ ਹਸਪੀਟਲ 'ਚ।
Diagnose ਕਰਵਾਓ।
ਪ੍ਰਾਈਵੇਟ ਪ੍ਰੈਕਟੀਸ਼ਨਰਸ ਨਾਲੋਂ institutional cover is better, like Fortis. Fortis ਤੁਹਾਨੂੰ ਸਾਰੇ ਸਪੈਸ਼ਲਿਸਟ, ਜੇ ਅਗਰ ਸਪੋਜ਼ ਤੁਸੀਂ ਗਾਇਨੋਕੋਲੋਜਿਸਟ ਕੋ ਗਏ ਹੋ, ਤੁਹਾਨੂੰ ਉਹਨਾਂ ਨੇ ਅੱਗੇ ਰੈਫਰ ਕੀਤਾ ਤੇ ਤੁਹਾਨੂੰ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਵਿਦ ਇਨ ਵਨ ਰੂਫ ਤੁਹਾਨੂੰ ਸਭ ਫੈਸਿਲਿਟੀ ਮਿਲਦੀ ਹੈ।
ਮਿਲ ਰਹੀ ਹੈ,
And doctors from Fortis, they are quite competent and they are concerned.
Yes, I'm sure. I'm sure, ma'am.
Say yes.
That's right. Okay, ma'am, one thing more I would want you to speak about is that what about the family support? Like ਜਿਵੇਂ ਜਦੋਂ ਵੀ ਇੱਕ ਫੈਮਿਲੀ ਦੀ ਲੇਡੀ ਨੂੰ ਇਦਾਂ ਦੀ ਕੋਈ ਪ੍ਰੋਬਲਮ ਆਂਦੀ ਹੈ ਤੇ generally everybody panics in the family ਵੀ ਜੇ ਫੈਮਿਲੀ ਦੀ ਲੇਡੀ ਨੂੰ ਹੀ ਕੁਝ ਹੋ ਗਿਆ ਤੇ ਸਾਡਾ ਕੀ ਹੋਊਗਾ? That's the main question that comes in.
ਹਾਂਜੀ।
And family lady ਨੂੰ ਸਪੋਰਟ ਕਰਨ ਲਈ ਵੀ ਕੋਈ ਨਾ ਕੋਈ ਚਾਹੀਦਾ ਹੀ ਹੈ, ਤੇ ਉਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰੇ ਪਾਰਟਨਰ ਬਹੁਤ ਸਪੋਰਟਿਵ ਨੇ।
ਯਾ
ਮੇਰੇ ਬੱਚੇ ਵੀ ਉਸ ਟਾਈਮ ਸਿਰਫ 5 ਔਰ 7 ਸਾਲ ਦੇ ਸੀ।
ਜੀ
ਉਹ it is greatness ਕਿ ਮੈਂ ਬੰਬੇ 5 ਮਹੀਨੇ ਟ੍ਰੀਟਮੈਂਟ ਲਈ ਗਈ ਹਾਂ ਟਾਟਾ memorial and they stayed alone with their grandmothers.
ਜੀ Yeah, Wow.
And It is commendable, I feel.
Absolutely.
5 ਤੇ 7 ਸਾਲ ਦੇ ਬੱਚੇ ਲਈ ਇਕੱਲੇ ਰਹਿਣਾ ਬਹੁਤ ਮੁਸ਼ਕਿਲ ਹੈ ਔਰ ਹਸਬੈਂਡ ਮੇਰੇ ਨਾਲ everywhere he was there with me.
That's great.
Family support is very important.
Very important.
And ਤੁਹਾਡੀ ਆਪਣੀ will power, ਇਹਨੂੰ ਬਰਕਰਾਰ ਰੱਖੋ ਤੇ I think you will come out from everything.
Right. ਤੇ ਮੈਮ, ਕੁਝ ਮਿਥਸ ਰਹਿੰਦੇ ਨੇ ਫੈਮਿਲੀ ਦੇ ਵਿੱਚ, ਜਿਵੇਂ ਇੱਕ ਬੇਸਿਕ ਤੋਂ ਬੇਸਿਕ ਵੀ ਗਾਇਨੋਕੋਲੋਜੀਕਲ ਪ੍ਰੋਬਲਮ ਇੱਕ ਲੇਡੀ ਨੂੰ ਆਂਦੀ ਹੈ ਤੇ ਜਨਰਲੀ ਕੀ ਹੁੰਦਾ ਹੈ ਵੀ ਅਸੀਂ ਜਾਂ ਤਾਂ ਆਪਣੀ ਮਦਰ ਨੂੰ ਪੁੱਛ ਲੈਂਦੇ ਆ ਜਾਂ ਆਪਣੀ ਮਦਰ ਇਨ ਲਾਅ ਨੂੰ ਪੁੱਛ ਲੈਂਦੇ ਆ ਤੇ ਸਾਨੂੰ ਉਹਦਾ ਸੋਲੂਸ਼ਨ ਮਿਲ ਜਾਂਦਾ ਹੈ। ਬਟ ਕਈ ਵਾਰ ਤਾਂ ਉਹ ਪ੍ਰੋਬਲਮ ਠੀਕ ਹੋ ਜਾਂਦੀ ਹੈ, ਬਟ ਕਈ ਵਾਰੀ ਉਹ ਪ੍ਰੋਬਲਮ ਹੋਰ ਐਗਰੀਵੇਟ ਕਰਦੀ ਹੈ। ਤੇ ਇਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ, ਮਦਰਸ can guide, but ਫਿਰ ਵੀ ਤੁਸੀਂ ਟੋਟਲੀ ਉਹਦੇ ਤੇ ਡਿਪੈਂਡ ਨਹੀਂ ਰਹਿ ਸਕਦੇ। ਤੁਹਾਨੂੰ ਹਮੇਸ਼ਾ ਡਾਕਟਰ ਕੋਲ ਜਾ ਕੇ ਆਪਣਾ ਪ੍ਰੋਪਰ ਡਾਇਗਨੋਸ ਕਰਵਾਉਣਾ ਚਾਹੀਦਾ ਹੈ। ਜੇ ਡਾਇਗਨੋਸ ਹੋ ਜਾਏ ਤਾਂ ਹੀ ਟ੍ਰੀਟਮੈਂਟ ਪੋਸੀਬਲ ਹੁੰਦਾ ਹੈ।
Right. With the right diagnosis comes the right treatment, as they say, right?
Definitely.
Thank you so much, ma'am. ਤੁਸੀਂ ਐਡੇ ਵਧੀਆ ਆਪਣਾ ਇਨਸਾਈਟ ਸਾਡੇ ਨਾਲ ਸ਼ੇਅਰ ਕੀਤਾ, ਆਪਣੀ ਸਾਰੀ ਜਰਨੀ ਤੁਸੀਂ ਸ਼ੇਅਰ ਕੀਤੀ। What is the last thing that you want to say?
ਬਸ ਇਹੀ ਕਹਿਣਾ ਚਾਹਾਂਗੀ ਕਿ ਪਹਿਲੇ ਤੇ ਮੈਂ ਰੋਜ਼ਾਨਾ and Fortis the thank you ਕਰਾਂਗੀ ਕਿ ਮੈਨੂੰ ਉਹਨਾਂ ਮੌਕਾ ਦਿੱਤਾ ਹੈਗਾ ਹੈ ਕਿ ਵੀ ਮੈਂ ਆਪਣੀ ਜਰਨੀ ਸ਼ੇਅਰ ਕਰ ਸਕਾਂ। ਤੇ ਦੂਸਰਾ ਇਹ ਹੈ ਕਿ ਕਦੇ ਵੀ ਕੋਈ ਪ੍ਰੋਬਲਮ ਆਉਂਦੀ ਹੈ, ਹਰ ਚੀਜ਼ ਦਾ ਸੋਲੂਸ਼ਨ ਹੈ। Doctors are quite competent. ਤੁਸੀਂ you must report. Fortis ਸਾਡੇ ਬਿਲਕੁਲ ਨੇੜੇ ਹੈ ਮੋਹਾਲੀ ਵਿੱਚ ਵੀ ਤੇ ਟਰਾਈ ਸਿਟੀ ਚ ਬੜਾ ਈਜ਼ੀਲੀ ਅਪਰੋਚੇਬਲ ਹੈ ਤੇ ਤੁਸੀਂ you all should visit Fortis, visit ਕਰੋ। It is always better ਕਿ ਇੰਸਟੀਟਿਊਸ਼ਨ ਵਿਜ਼ਿਟ ਕਰੋ। ਹਾਂਜੀ।
Absolutely, ma'am.
And ਆਪਣੀ ਸ਼ਕਤੀ ਬਰਕਰਾਰ ਰੱਖੋ।
नारी शक्ति हमेशा बरकरार रखो।
ਨਾਰੀ ਸ਼ਕਤੀ ਬਰਕਰਾਰ ਰੱਖੋ।
सो SheNShakti में आज हमारे साथ सुरजीत मैम का हम बहुत आभार मानते हैं and thank you so much, ma'am, for being a part of SheNShakti program.
Thank you very much.
And I'm sure with the insights that ma'am has shared, it's going to really help everybody, every woman who is listening to her today.
Thank you.
And again, ma'am, thank you so much.
Thank you.
Thank you.
Thank you very much.